ਅੱਜ ਦੇ ਸਮੇਂ ਦੇ ਵਿੱਚ ਢੋਂਗੀ ਬਾਬਿਆਂ ਦਾ ਇਸ ਕਦਰ ਬੋਲਬਾਲਾ ਕਿ ਭੋਲੇ ਭਾਲੇ ਲੋਕਾਂ ਨੂੰ ਆਪਣੇ ਗੱਲਾਂ ਦੇ ਵਿੱਚ ਫਸਾ ਕੇ ਜਾਂ ਫਿਰ ਟੂਣੇ ਮਾਣੇ ਦਾ ਕਹਿ ਕੇ ਉਹਨਾਂ ਨੂੰ ਡਰਾਇਆ ਜਾਂ ਧਮਕਾਇਆ ਜਾਂਦਾ ਹੈ, ਜਿਸ ਤੋਂ ਬਾਅਦ ਉਹਨਾਂ ਦੀ ਲੁੱਟ ਕੀਤੀ ਜਾ ਰਹੀ ਹੈ। ਜੀ ਹਾਂ, ਲੁੱਟਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਸਤੇ ਨਵੇਂ ਤੋਂ ਨਵੇਂ ਟੋਟਕੇ, ਨਵੇਂ ਤੋਂ ਨਵੇਂ ਤਰੀਕੇ ਜਿਹੜੇ ਕਿ ਅਪਣਾਏ ਜਾ ਰਹੇ ਨੇ। ਇੱਕ ਮਹਿਲਾ ਜਿਸ ਨੂੰ ਕਿ ਇੱਕ ਬਾਬਾ ਮਿਲਦਾ ਹੈ ਤੇ ਉਸ ਦੇ ਉੱਤੇ ਟੂਣਾ ਕਰਨ ਦਾ ਕਹਿ ਕੇ ਉਸ ਨੂੰ ਡਰਾ ਦਿੰਦਾ ਤੇ ਉਸਦੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਜਾਂਦਾ, ਜਿਸ ਦੀ ਸ਼ਿਕਾਇਤ ਮਹਿਲਾ ਤੇ ਉਸਦੇ ਪਤੀ ਦੇ ਵੱਲੋਂ ਪੁਲਿਸ ਨੂੰ ਦਿੱਤੀ ਜਾਂਦੀ ਹੈ। ਤਾਂ ਦੱਸਦੀ ਹੈ ਕਿ ਪੁਲਿਸ ਨੇ ਇਸ ਢੋਂਗੀ ਬਾਬੇ ਨੂੰ ਗ੍ਰਿਫਤਾਰ ਕਰ ਲਿਆ, ਜਿਸ ਦੇ ਕੋਲ ਬਾਂਸੁਰੀ, ਸੱਪ ਤੇ ਡਮਰੂ ਵਗੈਰਾ ਜਿਹਾ ਜਿਹੜਾ ਕਿ ਸਮਾਨ ਬਰਾਮਦ ਹੋਇਆ। ਅਸੀਂ ਅਕਸਰ ਹੀ ਦੇਖਦੇ ਹਾਂ ਕਿ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਜਿਹੜੇ ਕਿ ਅਜਿਹੇ ਲੋਕ ਜਾਂ ਸ਼ਹਿਰਾਂ ਦੇ ਵਿੱਚ ਕਈ ਗਲੀਆਂ ਦੇ ਵਿੱਚ ਅਸੀਂ ਨਜ਼ਰ ਦੇਖਦੇ ਹਾਂ ਕਿ ਕੋਈ ਭਗਵੇਂ ਚੋਲੇ ਵਾਲੇ ਲੋਕ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਾਬਿਆਂ ਦੀ ਆੜ ਦੇ ਵਿੱਚ ਭੇਸ ਬਦਲ ਕੇ ਲੋਕਾਂ ਦੇ ਵੱਲੋਂ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਅਕਸਰ ਹੀ ਦੇਖਦੇ ਹਾਂ ਕਿ ਗਲੀਆਂ ਦੇ ਵਿੱਚ ਜਿਹੜੇ ਇਹਨਾਂ ਨੇ ਗਠੜੀਆਂ ਚੁੱਕੀਆਂ ਹੁੰਦੀਆਂ ਨੇ ਤੇ ਕਈ ਵਾਰ ਉਹਨਾਂ ਦੇ ਕੋਲ ਸੱਪ ਵੀ ਹੁੰਦਾ ਕਿ ਅਸੀਂ ਇਲਾਜ ਕਰਦੇ ਹਾਂ, ਹੱਥ ਦੇਖਣ ਦਾ ਕਹਿ ਕੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾ ਲੈਂਦੇ ਨੇ ਤੇ ਭੋਲੇ ਭਾਲੇ ਲੋਕ ਸੋਚਦੇ ਨੇ ਕਿ ਲੈ ਬਾਬਾ ਤਾਂ ਜਾਣੀ ਜਾਣ ਆ, ਜਿਹਦੇ ਚੱਲਦੇ ਉਹ ਜੋ ਬਾਬਾ ਉਹਨਾਂ ਨੂੰ ਕਹਿ ਦਿੰਦਾ ਉਹ ਕਰਨ ਨੂੰ ਤਿਆਰ ਹੋ ਜਾਂਦੇ ਨੇ ਤੇ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਉਹ ਤਾਂ ਲੁੱਟ ਦਾ ਸ਼ਿਕਾਰ ਹੋ ਗਏ ਨੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬਹੁਤ ਕੁਝ ਜਿਹੜਾ ਕਿ ਦੇਖਣ ਨੂੰ ਮਿਲ ਰਿਹਾ। ਇਹ ਮਾਮਲਾ ਸਾਹਮਣੇ ਆਇਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਹਾਲਾਂਕਿ ਆਰੋਪੀ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ, ਜਿਹੜਾ ਕਿ ਆਪਦੇ ਆਪ ਨੂੰ ਬਾਬਾ ਕਹਿੰਦਾ ਸੀ। ਤਾਂ ਅਜਿਹੇ ਢੋਂਗੀ ਬਾਬੇ ਲਗਾਤਾਰ ਵਧਦੇ ਜਾ ਰਹੇ ਨੇ ਤੇ ਇਹਨਾਂ ਦੇ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾਇਆ ਜਾਂਦਾ ਹੈ। ਉਹਨਾਂ ਦੇ ਘਰ ਦੇ ਹਾਲਾਤਾਂ ਨੂੰ ਦੱਸਿਆ ਜਾਂਦਾ ਕਿ ਐਦਾਂ ਤੁਹਾਡੇ ਘਰ ਦੇ ਵਿੱਚ ਹੋ ਰਿਹਾ, ਤਾਂ ਲੋਕ ਸੋਚਦੇ ਨੇ ਕਿ ਸ਼ਾਇਦ ਬਾਬੇ ਕੋਲ ਕੋਈ ਸ਼ਕਤੀ ਹੈ, ਬਾਬਾ ਕਰਾਮਾਤੀ ਹੈ, ਤਾਂ ਫਿਰ ਆਪਣੇ ਘਰ ਦਾ ਸਾਰਾ ਭੇਤ ਉਹਨਾਂ ਪਖੰਡੀਆਂ ਨੂੰ ਦੇ ਦਿੰਦੇ ਨੇ। ਉਸ ਤੋਂ ਬਾਅਦ ਫਿਰ ਉਹ ਪਖੰਡੀ ਤੁਹਾਡਾ ਭੇਤ ਜਾਣ ਕੇ ਤੁਹਾਡੇ ਨਾਲ ਹੀ ਠੱਗੀ ਮਾਰ ਜਾਂਦੇ ਨੇ। ਤਾਂ ਅਜਿਹੇ ਢੋਂਗੀਆਂ ਤੋਂ ਬਚਣਾ ਚਾਹੀਦਾ ਹੈ, ਕਿਉਂਕਿ ਹੁਣ ਦੇਖਿਆ ਜਾਵੇਗਾ, ਕਿਉਂਕਿ ਗਰਮੀ ਦਾ ਮੌਸਮ ਹੈ, ਸਿਖਰ ਦੁਪਹਿਰ ਦੇ ਵਿੱਚ ਜਿੱਥੇ ਲੋਕ ਬਾਹਰ ਨਹੀਂ ਨਿਕਲਦੇ, ਉਸ ਵਕਤ ਅਜਿਹੇ ਢੋਂਗੀ ਗਲੀਆਂ ਦੇ ਵਿੱਚ ਫਿਰਦੇ ਨੇ ਅਤੇ ਮੰਗਤੇ ਜਿਹੜੇ ਕਿ ਬਣ ਜਾਂਦੇ ਨੇ, ਮੰਗਣ ਦੇ ਨਾਮ ਦੇ ਉੱਤੇ ਲੋਕਾਂ ਦੇ ਨਾਲ ਠੱਗੀਆਂ ਕੀਤੀਆਂ ਜਾਂਦੀਆਂ ਨੇ। ਅਜਿਹੇ ਜਿਹੜੇ ਕਿ ਮਾਮਲੇ ਸਾਹਮਣੇ ਨੇ, ਕਿਉਂਕਿ ਕਿਹਾ ਜਾਂਦਾ ਕਿ ਇੱਕ ਗਰੋਹ ਇਹਨਾਂ ਦਾ ਬਣਿਆ ਹੋਇਆ ਜੋ ਕਿ ਵੱਖ-ਵੱਖ ਗਲੀਆਂ ਦੇ ਵਿੱਚ ਜਾ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਤਾਂ ਜੇਕਰ ਤੁਹਾਡੇ ਵੀ ਘਰ ਦੇ ਬਾਹਰ ਕੋਈ ਅਣਜਾਣ ਆਉਂਦਾ ਹੈ, ਚਾਹੇ ਉਹ ਕਿਸੇ ਬਾਬੇ ਦੇ ਭੇਸ ਦੇ ਵਿੱਚ ਹੋਵੇ, ਮੰਗਤੇ ਦੇ ਭੇਸ ਦੇ ਵਿੱਚ ਹੋਵੇ, ਕਿਸੇ ਵੀ ਭੇਸ ਦੇ ਵਿੱਚ ਹੋਵੇ, ਤਾਂ ਉਸ ਦੇ ਤੇ ਯਕੀਨ ਨਾ ਕਰੋ, ਆਪਣੇ ਘਰ ਦਾ ਭੇਤ ਨਾ ਦਿਓ। ਹੋ ਸਕੇ ਤਾਂ ਦਰਵਾਜ਼ਾ ਖੋਲ੍ਹਣ ਤੋਂ ਪਹਿਲਾਂ ਉਸ ਵਿਅਕਤੀ ਦੀ ਪਹਿਚਾਣ ਪੁੱਛੋ, ਉਸ ਨੂੰ ਪੁੱਛੋ, ਜੇਕਰ ਤੁਸੀਂ ਜਾਣਦੇ ਹੋ ਤਾਂ ਹੀ ਅਗਲੇ ਨੂੰ ਦਰਵਾਜ਼ਾ ਖੋਲ੍ਹੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਘਰ ਦੇ ਵਿੱਚ ਦਾਖਲ ਹੋ ਕੇ ਹੀ ਲੋਕਾਂ ਦੇ ਨਾਲ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ, ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ ਤੇ ਕਤਲ ਵਰਗੇ ਵਾਰਦਾਤਾਂ ਨੂੰ ਵੀ ਅੰਜਾਮ ਦੇ ਦਿੰਦੇ ਨੇ। ਅਜਿਹੇ ਜਿਹੜੇ ਕਿ ਹਾਲਾਤ ਬਣਦੇ ਜਾ ਰਹੇ ਨੇ।